ਕਿ ਕਾਂਗਰਸ ਦਾ ਜਿਹੜਾ ਗ੍ਰਹਿ ਮੰਤਰੀ ਸੀ sukhjinder singh randhawa, ਕੱਲ ਉਹਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ। ਆ ਪ੍ਰੈਸ ਵਾਲੇ ਵੀਰ ਬੈਠੇ ਆ, ਉਹਦੀ ਫੇਸਬੁੱਕ ਹੁਣੇ ਹੀ ਚੈੱਕ ਕਰ ਲਓ, ਉਹਦੇ ਉੱਤੇ ਉਹ ਚਿੱਠੀ ਉਹਦੀ ਮੌਜੂਦ ਹੈ। ਕੀ ਲਿਖ ਰਿਹਾ ਮੁੱਖ ਮੰਤਰੀ ਸਾਹਿਬ ਨੂੰ? ਕਹਿੰਦਾ ਜੀ ਤੁਸੀਂ ਆਸਟ੍ਰੇਲੀਆ ਗਏ ਸੀ, ਮੈਨੂੰ ਬੜੀ ਚਿੰਤਾ ਲੱਗੀ ਸੀ ਕਿ ਟਾਈਮ ਨਿਕਲ ਚੱਲਿਆ, 2 ਹਫ਼ਤੇ ਹੋ ਗਏ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਮੰਨ ਲਿਆ, ਫਟਾਫਟ ਬਹਿਬਲ ਕਲਾਂ ਦਾ ਤੇ ਕੋਟਕਪੂਰੇ ਦਾ ਕੇਸ ਉਹਦੇ ਤੇ ਦਰਜ ਕਰ। ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਮਾੜੀ ਮੋਟੀ ਸੰਗ ਸ਼ਰਮ, ਕੋਈ ਮਾੜੀ ਮੋਟੀ ਮਰਿਆਦਾ ਦਾ ਗਿਆਨ ਹੈ ਤੁਹਾਨੂੰ? ਇਸੇ ਕਰਕੇ ਅਸੀਂ ਕਹਿੰਦੇ ਸੀ, ਵਾਰ-ਵਾਰ ਸਿੰਘ ਸਾਹਿਬਾਨ ਨੂੰ ਜਾ ਕੇ ਬੇਨਤੀ ਕਰਦੇ ਸੀ ਕਿ ਇਹਨਾਂ ਲੋਕਾਂ ਨੇ ਫੇਰ ਜਾ ਕੇ ਜੋ ਅਸੀਂ ਅਕਾਲ ਤਖਤ ਸਾਹਿਬ ਤੇ ਕਵਾਂਗੇ ਉਹਦਾ ਦੂਜੇ ਪਾਸੇ ਅਦਾਲਤਾਂ ਦੇ ਵਿੱਚ ਜਾ ਕੇ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਨੀ। ਮੈਂ ਰੰਧਾਵਾ ਸਾਹਿਬ ਤੁਹਾਨੂੰ ਯਾਦ ਕਰਾਉਣ ਲੱਗਿਆ, ਆ ਵੀ ਇੱਕ ਹੁਕਮਨਾਮਾ ਆਦੇਸ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ, 2/1/2004 ਨੂੰ ਪਾਸ ਕੀਤਾ ਹੋਇਆ। ਇਹ ਮੈਂ ਹੁਣ ਸੰਗਤ ਦੇ ਵਿੱਚ ਪੜ੍ਹਨ ਲੱਗਿਆ ਤੇ ਤੁਸੀਂ ਹੱਥ ਖੜੇ ਕਰਕੇ ਦੱਸਣਾ ਕਿ ਜੋ ਕੁਝ ਰੰਧਾਵੇ ਨੇ ਕੀਤਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਵਗਿਆ ਹੈ ਕਿ ਨਹੀਂ ਹੈ, ਇਹ ਤੁਸੀਂ ਦੱਸਣਾ। ਮੈਂ ਬਾਅਦ ਦੇ ਵਿੱਚ ਜੈਕਾਰਾ ਲਾਵਾਂਗਾ, ਫਿਰ ਹੱਥ ਖੜੇ ਕਰਕੇ ਦੱਸਿਓ ਕਿ ਕੀ ਇਹਨਾਂ ਲੋਕਾਂ ਨੂੰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਨਹੀਂ ਜਾਣਾ ਚਾਹੀਦਾ। ਇਹ ਵੀ ਸੰਗਤ ਰੂਪ ਦੇ ਵਿੱਚ ਆਪਾਂ ਨੇ ਮੰਗ ਕਰਨੀ ਹੈ। ਇਹ ਉਹ ਲੋਕ ਹੈ ਜਿਨ੍ਹਾਂ ਨੇ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਚੜ੍ਹੀਆਂ ਸੀ ਤੇ ਇਹਨਾਂ ਦੇ ਪਿਤਾ ਉਹਨੇ ਸਵਾਗਤ ਕੀਤਾ ਸੀ, ਇੰਦਰਾ ਗਾਂਧੀ ਦਾ ਧੰਨਵਾਦ ਕੀਤਾ ਸੀ, ਇਹਨਾਂ ਲੋਕਾਂ ਨੇ ਲੱਡੂ ਵੰਡੇ ਸੀ। ਇਸੇ ਕਰਕੇ ਅਸੀਂ ਕਹਿੰਦੇ ਸੀ ਕਿ ਇਹ ਸਾਜ਼ਿਸ਼ਾਂ ਚੱਲਣਗੀਆਂ। ਔਰ ਆਹ ਰੰਧਾਵੇ ਦੀ ਚਿੱਠੀ ਅੱਜ ਸਾਰੇ ਤੁਸੀਂ ਫੇਸਬੁੱਕ ਤੋਂ ਪੜ੍ਹ ਲਿਓ। ਇਹ ਸਾਜ਼ਿਸ਼ਾਂ ਸ਼੍ਰੋਮਣੀ akali dal ਦੀ ਲੀਡਰਸ਼ਿਪ ਦੇ ਖਿਲਾਫ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਉਲਟ ਹੋ ਕੇ ਇਹ ਚੀਜ਼ਾਂ ਹੁਣ ਫੇਰ ਚੱਲਣ ਲੱਗ ਪਈਆਂ। ਇਹ ਹੁਕਮਨਾਮਾ ਕੀ ਹੈ? ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਆਇਆ ਹੈ ਕਿ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਾਂ ਅਤੇ ਦੂਸਰੇ ਧਾਰਮਿਕ ਤੇ ਸਿੱਖ ਸਮਾਜਿਕ ਮਾਮਲਿਆਂ ਵਿੱਚ ਮਤਭੇਦਾਂ ਸੰਬੰਧੀ ਚੱਲ ਰਹੇ ਅਦਾਲਤੀ ਮੁਕੱਦਮਿਆਂ ਵਿੱਚ ਸੰਬੰਧਿਤ ਧਿਰਾਂ ਵੱਲੋਂ ਸਮੇਂ-ਸਮੇਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਨੂੰ ਅਦਾਲਤਾਂ ਵਿੱਚ ਪੇਸ਼ ਕੀਤਾ ਜਾ ਰਿਹਾ। ਇਹ ਹੁਕਮਨਾਮਾ ਹੈ। ਸਮੂਹ ਸਿੱਖ ਸੰਗਤਾਂ ਨੂੰ ਵਿਦਿਤ ਕੀਤਾ ਜਾਂਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜੇ ਗਏ ਪੱਤਰਾਂ, ਨਿਰਦੇਸ਼ਾਂ ਆਦਿ ਨੂੰ ਅਦਾਲਤਾਂ ਵਿੱਚ ਪੇਸ਼ ਨਾ ਕੀਤਾ ਜਾਵੇ। ਸਮੂਹ ਸਿੱਖ ਸੰਗਤਾਂ ਇਸ ਤੇ ਸਖਤੀ ਦੇ ਨਾਲ ਅਮਲ ਕਰਨ। ਇਹ 214 ਦਾ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਜਦੋਂ ਜਥੇਦਾਰ ਸਾਹਿਬ ਸਨ, ਇਹ ਉਹਨਾਂ ਦਾ ਲਿਖਤੀ ਆਦੇਸ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਤੇ ਹੁਣ ਹੱਥ ਖੜੇ ਕਰਕੇ ਦੱਸੋ ਕਿ ਜਿਹੜੀ ਕੱਲ ਚਿੱਠੀ ਜਿਹੜੀ ਰੰਧਾਵੇ ਨੇ ਲਿਖੀ ਹੈ, ਇਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਕਿਰਿਆ ਉਹਦਾ ਮਿਸਯੂਜ਼ ਹੈ ਕਿ ਨਹੀਂ? ਮੈਂ ਜੈਕਾਰਾ ਲਾਉਣ ਲੱਗਿਆ, ਜਿਹੜੇ ਹੱਕ ਦੇ ਵਿੱਚ ਹੈ ਉਹ ਦੋਨੇ ਹੱਥ ਕਰੋ ਕਿ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੁਣ ਕਿ ਨਹੀਂ? ਬੋਲੇ ਸੋ ਨਿਹਾਲ। ਸਾਜ਼ਿਸ਼ ਇੱਕ ਪਾਸੇ ਨਹੀਂ ਚੱਲਦੀ। ਜਿਸ ਦਿਨ ਅਸੀਂ ਐਲਾਨ ਕੀਤਾ ਨਾ ਕਿ ਮਾਘੀ ਦੇ ਮੌਕੇ ਤੇ ਸਾਡੀ ਕਾਨਫਰੰਸ ਹੋਏਗੀ, ਤੇ ਇੱਕ ਆਈਏਐਸ ਅਫਸਰ ਨੇ ਉਸੇ ਦਿਨ ਟਵੀਟ ਕੀਤਾ, ਬੜਾ ਸੀਨੀਅਰ ਚੀਫ ਸੈਕਟਰੀ ਲੈਵਲ ਦੇ ਪੱਧਰ ਦਾ ਅਫਸਰ ਰਿਟਾਇਰ ਹੋਇਆ, ਮੈਂ ਨਾਂ ਤਾਂ ਨਹੀਂ ਲੈਂਦਾ, ਪਰ ਉਸੇ ਦਿਨ ਉਹਨੇ ਟਵੀਟ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਿਆ, ਉਹਨੂੰ ਟੈਗ ਕਰਕੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਵੀ ਭੇਜਿਆ। ਕਾਨਫਰੰਸਾਂ ਤਾਂ ਅੱਜ ਇੱਥੇ ਕਈ ਹੋ ਰਹੀਆਂ, ਪਰ ਉਹਨਾਂ ਨੇ ਟਵੀਟ ਵਿੱਚ ਕੀ ਕਿਹਾ ਵੀ ਫਟਾਫਟ ਚੈੱਕ ਕਰੇ ਇਲੈਕਸ਼ਨ ਕਮਿਸ਼ਨ ਕਿ ਜਿਹੜੀ ਇਹ ਕਾਨਫਰੰਸ ਹੈ ਇਹਦੇ ਤੇ ਖਰਚਾ ਸ਼੍ਰੋਮਣੀ ਕਮੇਟੀ ਤਾਂ ਨਹੀਂ ਕਿਤੇ ਕਰ ਰਹੀ। ਆ ਮੈਂ ਧੰਨਵਾਦ ਕਰਦਾ ਸਾਰੇ ਜ਼ਿਲ੍ਹੇ ਦਾ, ਪ੍ਰਧਾਨ ਸਾਹਿਬ ਪ੍ਰੀਤਿੰਦਰ ਸਿੰਘ ਵੀ, ਬਿੱਟੂ ਜੀ ਵੀ ਸ਼ਹਿਰੀ ਪ੍ਰਧਾਨ, ਸਾਰੀ ਜਥੇਬੰਦੀ ਬੈਠੀ ਹੈ ਕਿ ਸਾਰਾ ਇਹ ਸਥਾਨਕ ਜਥੇਬੰਦੀਆਂ ਨੇ ਆਪ ਮੈਨੇਜ ਕੀਤਾ। ਪਰ ਇਹ ਟਵੀਟ ਕਿਉਂ ਜਾਣੇ ਸ਼ੁਰੂ ਹੋਏ? ਇਹ ਇਕੱਲੇ ਸ਼੍ਰੋਮਣੀ akali dal ਦੇ ਖਿਲਾਫ ਹੀ ਕਿਉਂ ਜਾਣੇ ਸ਼ੁਰੂ ਹੋਏ?
ਕੋਈ ਬੀਜੇਪੀ ਦੇ ਖਿਲਾਫ ਨਹੀਂ ਕਰਦਾ, ਕੋਈ ਕਾਂਗਰਸ ਦੇ ਖਿਲਾਫ ਨਹੀਂ ਕਰਦਾ, ਕੋਈ ਦੂਜੇ ਵੀ ਹੈਗੇ ਸਾਡੇ ਭਾਈ, ਕੋਈ ਉਹਨਾਂ ਦੇ ਖਿਲਾਫ ਨਹੀਂ ਕਰਦਾ, ਕਿਉਂਕਿ ਖਤਮ ਕਰਨਾ ਤੇ ਉਹ ਸਿਰਫ ਸ਼੍ਰੋਮਣੀ akali dal ਨੂੰ ਕਰਨਾ। ਇਸ ਕਰਕੇ ਸਾਰਾ ਦਿਨ ਲੱਭਦੇ ਰਹਿੰਦੇ ਆ ਭਈ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਲੱਭੇ ਤੇ ਸ਼੍ਰੋਮਣੀ akali dal ਦੀ ਮਾਨਤਾ ਰੱਦ ਕਰਾ ਦਈਏ। ਸਾਰਾ ਖਤਰਾ ਇਹਨਾਂ ਲੋਕਾਂ ਨੂੰ ਸ਼੍ਰੋਮਣੀ akali dal ਤੋਂ ਮਿਲਿਆ। ਇਸੇ ਕਰਕੇ ਭਰਾਓ, ਅਸੀਂ ਤੇ ਪਹਿਲੇ ਦਿਨ ਹੀ ਮਨ ਬਣਾ ਲਿਆ ਸੀ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ akali dal 1 ਮਿਲੀਮੀਟਰ ਵੀ ਇੱਧਰ ਉੱਧਰ ਹੋ ਜਾਏ। ਪਰ ਜਿਹੜੀ 7 ਮੈਂਬਰੀ ਕਮੇਟੀ ਦੀ ਅਸੀਂ ਅਰਜ਼ੋਈ ਕਰਦੇ ਸੀ, ਉਹ ਸਿਰਫ ਇਸੇ ਕਰਕੇ ਕਰਦੇ ਸੀ ਕਿ ਸਾਨੂੰ ਪਤਾ ਕਿ ਜਿਸ ਦਿਨ ਇਸ ਰੂਪ ਦੇ ਵਿੱਚ ਅਸੀਂ ਇਸ ਗੱਲ ਨੂੰ ਸਵੀਕਾਰ ਕੀਤਾ ਤੇ ਆ ਜਿਹੜੇ ਸਾਡੇ ਖਿਲਾਫ ਲਿਖ ਕੇ ਦੇਣ, ਇਹਨਾਂ ਦਾ ਇੱਕ ਬੰਦਾ ਤਾਂ ਬੀਜੇਪੀ ਦੇ ਦਫ਼ਤਰ ਦਿੱਲੀ ਬੈਠਾ ਹੀ ਰਹਿੰਦਾ। ਭਈ akali dal ਨੂੰ ਗਲਤੀ ਕਰਨ ਦਿਓ, ਅਸੀਂ ਉਦੋਂ ਹੀ ਚਿੱਠੀ ਭੇਜਾਂਗੇ ਤੇ ਇਹਨਾਂ ਦੀ ਤੂੰ ਮਾਨਤਾ ਉੱਥੇ ਇਲੈਕਸ਼ਨ ਕਮਿਸ਼ਨ ਦੇ ਕੋਲੇ ਫੋਨ ਕਰਾ ਕੇ ਰੱਦ ਕਰ ਦੇ। ਅੱਗੇ ਸ਼ਿਵ ਸੈਨਾ ਦੀ ਕਰਾਤੀ ਸਿੰਬਲ, ਉਹਨਾਂ ਦਾ ਸਿੰਬਲ ਫਰੀਜ਼ ਹੋ ਗਿਆ। ਅੱਗੇ ਸ਼ਰਦ ਪਵਾਰ ਦਾ ਕਰਾਤਾ, ਉਹਦਾ ਸਿੰਬਲ ਫਰੀਜ਼ ਹੋ ਗਿਆ। ਤੇ ਇੱਥੇ ਹੁਣ ਸਾਰੀ ਜਿਹੜੀ ਜ਼ੋਰ ਲੱਗਿਆ ਹੋਇਆ ਕਿ ਸ਼੍ਰੋਮਣੀ akali dal ਨੂੰ ਕਿਵੇਂ ਮਾਨਤਾ ਰੱਦ ਕਰਾਉਣੀ। ਇਸ ਕਰਕੇ ਭਰਾਓ, ਮੈਂ ਤਾਂ ਅੱਜ ਫੇਰ ਸਾਰੀ ਲੀਡਰਸ਼ਿਪ ਦੀ ਹਾਜ਼ਰੀ 'ਚ ਕਹਿਣਾ ਕਿ ਅਸੀਂ ਸਿਰਫ ਬੇਨਤੀ ਕਰਕੇ ਜੋ ਲੀਗਲ ਪੋਜੀਸ਼ਨ ਸੀ, ਕਿਉਂਕਿ ਸਾਡੇ ਤੇ ਬੜੇ ਬਿਆਨ ਦੇਣਗੇ 7 ਮੈਂਬਰੀ ਕਮੇਟੀ ਦੀ, 7 ਮੈਂਬਰੀ ਕਮੇਟੀ ਸਾਡੇ ਸਿਰ ਮੱਥੇ, ਲੇਕਿਨ ਤੁਸੀਂ ਇਹ ਕਿਉਂ ਨਹੀਂ ਜਾ ਕੇ ਕਹਿੰਦੇ ਕਿ ਸਾਡੀ ਵੀ ਪਾਰਟੀ ਦੀ 7 ਮੈਂਬਰੀ ਕਮੇਟੀ ਬਣਾਓ? ਕੋਈ ਗਿਆ? ਆ ਕਿੰਨੇ ਇੱਥੇ ਕਾਨਫਰੰਸਾਂ ਕਰ ਰਹੇ ਆ, ਕਿਸੇ ਇੱਕ ਨੇ ਵੀ ਸ਼ਰਧਾ ਪ੍ਰਗਟ ਕੀਤੀ ਕਿ ਸਾਡੀ ਪਾਰਟੀ ਦੀ ਵੀ 7 ਮੈਂਬਰੀ ਬਣਾ ਦਿਓ? ਕੀ ਗੱਲ, ਤੁਸੀਂ ਅਕਾਲ ਤਖਤ ਸਾਹਿਬ ਤੋਂ ਦੂਰ ਰਹਿਣਾ ਚਾਹੁੰਦੇ ਹੋ?
ਆ ਜਿਹੜੇ ਰੰਧਾਵਾ ਸਾਹਿਬ ਮੁੱਖ ਮੰਤਰੀ ਨੂੰ ਚਿੱਠੀਆਂ ਲਿਖਦੇ ਆ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਹ ਚਿੱਠੀ ਕਿਉਂ ਨਹੀਂ ਲਿਖੀ ਤੁਸੀਂ? ਆ ਰਾਜੇ ਵੜਿੰਗ ਨੂੰ ਸਾਈਨ ਕਰਕੇ ਭੇਜਣੇ ਚਾਹੀਦੇ ਸੀ ਕਿ ਸਾਡੀ ਵੀ ਬਣਾਓ, ਜਿੰਨੀਆਂ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੀਆਂ ਯੂਨਿਟਾਂ ਸਾਰੀਆਂ ਜਾਓ ਲਿਖ ਕੇ ਦਿਓ। ਲੇਕਿਨ ਨਹੀਂ ਦੇਣਗੇ, ਕਿਉਂਕਿ ਇਹਨਾਂ ਨੂੰ ਪਤਾ ਕਿ ਕਾਨੂੰਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਭਰਾਓ, ਮਨ ਦੇ ਵਿੱਚ ਕੋਈ ਗੱਲ ਨਾ ਰੱਖਿਓ। ਹੁਣ ਵੀ ਅਸੀਂ ਸਿੰਘ ਸਾਹਿਬ ਨੂੰ ਇਹੀ ਕਿਹਾ ਕਿ ਕੋਈ ਕਿਸੇ ਤਰ੍ਹਾਂ ਦੀ ਅਸੀਂ ਅਕਾਲ ਤਖਤ ਦੇ ਹੁਕਮ ਤੋਂ ਬਾਹਰ ਨਹੀਂ ਜਾਣਾ।